ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ। ਚੰਗੀ ਸੰਭੀ ਪਲੀ ਆ, ਫੇਸ ਬਹੁਤ ਸੋਹਣਾ ਗਾ, ਕੁੰਡੇ ਸਿੰਗ ਆ ਜੀ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਵਧੀਆ, ਇੱਕੋ ਜਿਹੇ ਥਣ ਆ ਗਿਆ ਜੀ। ਕੁਛ ਦਿਨਾਂ ਦੀ ਕੱਚੀ, ਆਰਡਰ ਬਣਾਉਣਾ ਵੀ ਸਟਾਰਟ ਕਰਤਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਹਮੀਰਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ, ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੈ। ਤੀਜਾ ਸੂਆ ਇਹਨੇ ਸੂਣਾ, ਤਕਰੀਬਨ ਹਫ਼ਤਾ ਕੁ ਦਾ ਪਿਆ ਹਜੇ ਦਿਨ ਪੂਰੇ ਹੋਣ ਦਾ, ਤੇ ਵਧੀਆ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਏ ਦੇ ਵਿੱਚ, ਇਸ ਵਾਰ ਵੀ ਚੰਗੀ ਉਮੀਦ ਆ। ਬਾਕੀ ਸੰਭੀ ਬੜੀ ਚੰਗੀ ਹੈਗੀ ਤੇ ਥਣ ਲੇਵੇ ਦੀ ਸਾਫ਼ ਆ ਗਈ ਪੂਰੀ। ਤੇ ਬਾਕੀ ਜੋ ਬਣਦੀ ਡਿਟੇਲ ਆ, ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ। ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਦੱਸ ਦਿਓ ਜੀ।
ਗੁਰਮੇਲ ਸਿੰਘ ਹੈ ਜੀ।
ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੈਗੀ?
ਹਾਂਜੀ, ਘਰ ਤੋਂ ਹੀ ਹੈ।
ਠੀਕ ਹੈ। ਤੇ ਕਿਹੜਾ ਸੂਆ ਸੂਣਾ ਇਹਨੇ ਇਸ ਵਾਰ?
ਇਹ ਤੀਜੇ ਸੂਣਾ ਜੀ ਹੁਣ।
ਤੀਜੇ ਸੂਏ ਇਸ ਵਾਰ ਸੂਣਾ ਹੈ।
ਹਾਂਜੀ ਹਾਂ।
ਠੀਕ ਹੈ। ਕਿੰਨੇ ਕੁ ਦਿਨ ਰਹਿੰਦੇ ਆ ਇਹਦੇ?
ਇਹ ਜੀ ਲੈ ਜੂਗੀ ਹਫ਼ਤਾ ਕੁ, ਦਸ ਦਿਨ ਹਫ਼ਤਾ ਲੈ ਜੂ।
ਹਫ਼ਤਾ ਦਸ ਦਿਨ ਹਜੇ ਪਏ ਆ ਦਿਨ ਪੂਰੇ ਹੋਣ।
ਹਾਂ ਹਾਂ, ਰਹਿੰਦੇ ਵਾਲੇ, ਹਾਂ ਰਹਿੰਦੇ ਵਾਲੇ।
ਠੀਕ ਹੈ। ਤੇ ਫਿਰ ਆਪਣੇ ਕੋਲੇ ਜਿਵੇਂ ਹੁਣ ਦੂਜੇ ਸੂਏ ਆਪਾਂ ਚੋਈ ਆ, ਕਿੰਨਾ ਕੁ ਦੁੱਧ ਦਿੱਤਾ ਇਹਨੇ?
ਇਹ ਜੀ ਅਸੀਂ ਤੇਰਾਂ ਤੂਰਾਂ ਚ ਹੋਇਆ ਵਾ, ਸਾਢੇ ਬਾਰਾਂ ਤੇਰਾਂ ਤੱਕ।
ਤੇਰਾਂ ਵਾਂਗੂ ਚੋਇਆ ਵਾ।
ਹਾਂ, ਤੇਰਾਂ ਵਧੀਆ ਦਿੱਤਾ ਨੇ।
ਠੀਕ ਹੈ। ਤੇ ਇਸ ਵਾਰ ਕਿੰਨੀ ਕੁ ਉਮੀਦ ਆ ਗਈ?
ਐਤਕੀ ਤੇਰਾਂ ਤੋਂ ਜ਼ਿਆਦਾ ਹੈਗੀ ਉਮੀਦ, ਚੌਦਾਂ ਤੋਂ ਵੀ ਟੱਪ ਸਕਦੀ ਹੈ, ਚੌਦਾਂ ਸਾਢੇ ਚੌਦਾਂ ਵੀ ਹੋ ਸਕਦੀ ਹੈ, ਪੰਦਰਾਂ।
ਠੀਕ ਆ, ਵੀ ਇੰਨਾ ਜਾਣੀ ਦੇ ਸਕਦੇ ਆ।
ਹਾਂ ਹਾਂ।
ਠੀਕ ਹੈ। ਤੇ ਊਂ ਚੋਣ ਚ ਕਿਵੇਂ ਰਹੀ ਫਿਰ?
ਚੋਣ ਚ ਸਾਫ਼ ਹੈ, ਵਧੀਆ ਹੈਗੀ, ਠੀਕ ਹੈ।
ਸੀਲ ਰਹੀ ਹੈਗੀ?
ਹਾਂ, ਸੀਲ ਆ ਵਧੀਆ, ਕੋਈ ਚੋਈ ਜਾਵੇ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਦੁੱਧ ਵਧੀਆ ਪਿਆ ਗਈ ਸੀ ਟਾਈਮ ਵਧੀਆ, ਲੰਮਾ ਟਾਈਮ ਦੇ ਗਈ।
ਹੂੰ। ਹਾਂ, ਲੰਮਾ ਟਾਈਮ ਦੁੱਧ ਦਿੰਦੀ ਹੈ, ਹਾਂ ਹਾਂ ਹਾਂ।
ਠੀਕ ਹੈ। ਤੇ ਜਿਹੜਾ ਇਹਦੇ ਬਈ ਸੀਮਨ ਲੱਗਿਆ, ਟੀਕਾ ਲੱਗਿਆ, ਉਹਦਾ ਕੁਝ ਪਤਾ?
ਹੂੰ। ਸੀਮਨ ਤਾਂ ਨਹੀਂ ਸਾਨੂੰ ਯਾਦ ਨਹੀਂ, ਤੇ ਉਹ ਟੀਕਾ ਸਾਡਾ ਵਧੀਆ ਭਰਾਇਆ ਵਾ ਇੱਥੇ ਡਾਕਟਰ ਆ ਸਾਡੇ, ਹਾਂ, ਭਾਈ ਰੂਪੇ ਤੋਂ ਸੋਨੀ, ਉਹ ਤੋਂ ਭਰਾਉਣੇ ਹੁੰਦੇ ਅਸੀਂ, ਤੇ ਉਹ ਵਧੀਆ ਹੀ ਹੈ।
ਟੀਕਾ ਲੱਗਿਆ ਵਾ ਜਾਣੀ ਉਹ ਕਰ। ਠੀਕ ਆ, ਵੀ ਜਾਣੀ ਊਂ ਨੀ ਆਪਾਂ ਨੂੰ ਚੇਤੇ ਵੀ ਊਂ ਜਾਣੀ ਲਾਇਆ ਵਾ ਚੰਗਾ ਹੀ ਆ।
ਹਾਂ ਹਾਂ, ਅਸੀਂ ਉਸੇ ਉਹ ਕਰਦੇ ਹਾਂ।
ਠੀਕ ਹੈ।
ਹੂੰ।
ਤੇ ਆਪਾਂ ਮੁੱਲ ਕਿੰਨਾ ਕਰਦੇ ਆ ਇਹਦਾ?
ਮੁੱਲ ਵੀਰੇ ਉਦੋਂ ਦੱਸ ਦਿਆਂਗੇ ਫਿਰ ਜੇ ਕੋਈ ਫੋਨ ਹਾਂ, ਮੌਕੇ ਤੇ ਦੱਸ ਦਿਆਂਗੇ।
ਮੌਕੇ ਤੇ ਹੀ? ਠੀਕ ਆ, ਵੀ ਫੋਨ ਤੇ ਕਰ ਲਵਾਂਗੇ।
ਹਾਂ, ਫੋਨ ਤੇ ਕਰ ਲਾਂਗੇ।
ਠੀਕ ਹੈ।
ਹੂੰ।
ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ। ਦੋਸਤੋ, ਡਿਟੇਲ ਆਪ ਤਕਰੀਬਨ ਆਪਾਂ ਸਾਰੀ ਲੈਤੀ ਹੈਗੀ। ਤੀਜਾ ਸੂਆ ਸੂਣਾ ਤੇ ਹਫ਼ਤੇ ਦਸਾਂ ਦਿਨਾਂ ਦੀ ਕੱਚੀ ਹੈ ਤੇ ਬਾਰਾਂ ਤੇ ਤੇਰਾਂ ਲੀਟਰ ਵਾਂਗੂ ਦੁੱਧ ਦੱਸਿਆ ਪਿਆ। ਅੱਗੇ ਤੁਸੀਂ ਆਪਦੀ ਸਮਝ ਵਰਤਣੀ ਹੈ, ਚੌਦਾਂ ਵੀ ਦੇ ਸਕਦੀ ਹੈ, ਪੰਦਰਾਂ ਵੀ ਦੇ ਸਕਦੀ ਹੈ।
ਨਿਸ਼ਾਨ ਪਾਸੇ
ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦ ਕੇ ਲਿਜਾ ਸਕਦੇ ਹੋ।
ਪਾਸੇ ਹੋ ਜਾ।
ਕੱਦ ਕਾਠ ਵਧੀਆ।
ਨਾ ਬਾਹਲਾ ਛੋਟਾ ਤੇ ਨਾ ਬਾਹਲਾ ਵੱਡਾ, ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ। ਚੰਗੀ ਸੰਭੀ ਪਲੀ ਆ, ਫੇਸ ਬਹੁਤ ਸੋਹਣਾ ਗਾ, ਕੁੰਡੇ ਸਿੰਗ ਆ ਜੀ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਵਧੀਆ, ਇੱਕੋ ਜਿਹੇ ਥਣ ਆ ਗਿਆ ਜੀ। ਕੁਛ ਦਿਨਾਂ ਦੀ ਕੱਚੀ, ਅਡਰ ਬਣਾਉਣਾ ਸਟਾਰਟ ਕਰਤਾ। ਇੱਕ ਗੇੜਾ ਹੋਰ ਚੜਾ ਦੇ।
ਨਹੀਂ।
ਸਾਰੇ ਪੱਖਾਂ ਤੋਂ ਸੋਹਣੀ ਆ, ਸਾਫ ਸੁਥਰੀ।
ਪੁੱਤ ਪਾਸੇ ਹੋ ਜਾ।
ਅੱਗੇ ਤਸੱਲੀ ਤੁਸੀਂ ਕਰਨੀ ਆ। ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਬਾਕੀ ਬੈਕ ਸਾਈਡ ਤੋਂ ਚੌੜਾਈ ਬਹੁਤ ਆ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ, ਬਹੁਤ ਚੰਗੀ ਹੈਗੀ। ਤੇ ਬਾਕੀ ਅਡਰ ਦੁਬਾਰੇ ਦੇਖ ਸਕਦੇ ਹੋ, ਇੱਕੋ ਜਿਹੇ ਥਣ ਆ ਜੀ। ਸਾਫ ਸੁਥਰਾ ਅਡਰ ਹੈਗਾ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ, ਨਾ ਤਾਂ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ। ਮਿਲਕ ਵੇਨ ਵੀ ਤੁਸੀਂ ਦੇਖ ਸਕਦੇ ਹੋ। ਥਣਾਂ ਦੇ ਵਿੱਚ ਸਪੇਸ ਬਹੁਤ ਚੰਗੀ ਆ। ਮੈਂ ਦਾ ਵੀ ਅਡਰ ਟਾਈਟ ਰੱਖੂਗੀ ਤੇ ਚੰਗਾ ਅਡਰ ਤਿਆਰ ਕਰੂਗੀ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।